ਇਹ ਹੰਸਾ ਕੇਲ ਕਰਿੰਦੜਿਆ ਕੇ ਬਾਜ ਅਚਿੰਤੇ ਪੈ ਜਾਣਗੇ। ਹੰਸਾ ਕੇਲ ਕਰਿੰਦੜਿਆ ਕੇ ਬਾਜ ਅਚਿੰਤੇ ਪੈ ਜਾਣਗੇ।
ਹੰਸਾ ਕੇਲ ਕਰਿੰਦੜਿਆ ਕੇ ਬਾਜ ਅਚਿੰਤੇ ਪੈ ਜਾਣਗੇ। ਹੰਸਾ ਕੇਲ ਕਰਿੰਦੜਿਆ ਕੇ ਬਾਜ ਅਚਿੰਤੇ ਪੈ ਜਾਣਗੇ।
ਇਹ ਸੈਰ ਕਰਿੰਦਾ ਏ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ। ਸੈਰ ਕਰਿੰਦਾ ਏ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ।
ਸੈਰ ਕਰੇਂਦਾ ਬਾਗਾਂ ਦੀ, ਪਿੰਜਰੇ ਪਾ ਕੇ ਲੈ ਜਾਣਗੇ। ਸੈਰ ਕਰੇਂਦਾ ਬਾਗਾਂ ਦੀ, ਪਿੰਜਰੇ ਪਾ ਕੇ ਲੈ ਜਾਣਗੇ।
ਸੈਰ ਕਰਿੰਦਾ ਏ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ। ਸੈਰ ਕਰਿੰਦਾ ਏ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ।
ਸੈਰ ਕਰੇਂਦਾ ਬਾਗਾਂ ਦੀ, ਪਿੰਜਰੇ ਪਾ ਕੇ ਲੈ ਜਾਣਗੇ। ਸੈਰ ਕਰੇਂਦਾ ਬਾਗਾਂ ਦੀ, ਪਿੰਜਰੇ ਪਾ ਕੇ ਲੈ ਜਾਣਗੇ।
ਹੰਸਾ ਕੇਲ ਕਰਿੰਦੜਿਆ ਕੇ ਬਾਜ ਅਚਿੰਤੇ ਪੈ ਜਾਣਗੇ। ਹੰਸਾ ਕੇਲ ਕਰਿੰਦੜਿਆ ਕੇ ਬਾਜ ਅਚਿੰਤੇ ਪੈ ਜਾਣਗੇ।
ਹੰਸਾ ਕੇਲ ਕਰਿੰਦੜਿਆ ਤੇ ਬਾਜ ਅਚਿੰਤੇ ਪੈ ਜਾਣਗੇ। ਹੰਸਾ ਕੇਲ ਕਰਿੰਦੜਿਆ ਤੇ ਬਾਜ ਅਚਿੰਤੇ ਪੈ ਜਾਣਗੇ।
ਜੋ ਵਾਅਦੇ ਕੀਤੇ ਕਾਦਰ ਨਾ ਜੱਗ ਵਿੱਚ ਆ ਕੇ ਭੁੱਲ ਬੈਠਾ। ਜੋ ਵਾਅਦੇ ਕੀਤੇ ਕਾਦਰ ਨਾਲ ਜੱਗ ਵਿੱਚ ਆ ਕੇ ਭੁੱਲ ਬੈਠਾ।
ਜੋ ਵਾਅਦੇ ਕੀਤੇ ਕਾਦਰ ਨਾਲ ਜੱਗ ਵਿੱਚ ਆ ਕੇ ਭੁੱਲ ਬੈਠਾ। ਜੋ ਵਾਅਦੇ ਕੀਤੇ ਕਾਦਰ ਨਾਲ ਜੱਗ ਵਿੱਚ ਆ ਕੇ ਭੁੱਲ ਬੈਠਾ।
ਜਨਮ ਅਮੋਲਕ ਮਿਲਿਆ ਸੀ ਕੌਡੀਆਂ ਦੇ ਭਾਅ ਤੁਲ ਬੈਠਾ। ਜਨਮ ਅਮੋਲਕ ਮਿਲਿਆ ਸੀ ਕੌਡੀਆਂ ਦੇ ਭਾਅ ਤੁਲ ਬੈਠਾ।
ਜਨਮ ਅਮੋਲਕ ਮਿਲਿਆ ਸੀ ਕੌਡੀਆਂ ਦੇ ਭਾਅ ਤੁਲ ਬੈਠਾ। ਜਨਮ ਅਮੋਲਕ ਮਿਲਿਆ ਸੀ ਕੌਡੀਆਂ ਦੇ ਭਾਅ ਤੁਲ ਬੈਠਾ।
ਜੇ ਨਾ ਪੰਜ ਮਾਰੇ ਬੰਦਿਆ ਓਏ ਮਾਰ ਜੰਜੀਰਾਂ ਬਹਿ ਜਾਣਗੇ। ਹੰਸਾ ਕੇਲ ਕਰਿੰਦੜਿਆ ਉਹ ਬਾਜ ਅਚਿੰਤੇ ਪੈ ਜਾਣਗੇ।
ਹੰਸਾ ਕੇਲ ਕਰਿੰਦੜਿਆ ਤੇ ਬਾਜ ਅਚਿੰਤੇ ਪੈ ਜਾਣਗੇ। ਹੰਸਾ ਕੇਲ ਕਰਿੰਦੜਿਆ ਤੇ ਬਾਜ ਅਚਿੰਤੇ ਪੈ ਜਾਣਗੇ।
ਸੈਰ ਕਰਿੰਦਾ ਏ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ। ਸੈਰ ਕਰਿੰਦਾ ਏ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ।
ਸੈਰ ਕਰੇਂਦਾ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ। ਸੈਰ ਕਰੇਂਦਾ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ।
ਡੁੱਲ ਡੁੱਲ ਪਵੇ ਜਵਾਨੀ ਜੋ, ਇੱਕ ਦਿਨ ਰੰਗ ਮੁਰਝਾ ਜਾਣਾ। ਡੁੱਲ ਡੁੱਲ ਪਵੇ ਜਵਾਨੀ ਜੋ, ਇੱਕ ਦਿਨ ਰੰਗ ਮੁਰਝਾ ਜਾਣਾ।
ਡੁੱਲ ਡੁੱਲ ਪਵੇ ਜਵਾਨੀ ਜੋ, ਇੱਕ ਦਿਨ ਰੰਗ ਮੁਰਝਾ ਜਾਣਾ। ਡੁੱਲ ਡੁੱਲ ਪਵੇ ਜਵਾਨੀ ਜੋ, ਇੱਕ ਦਿਨ ਰੰਗ ਮੁਰਝਾ ਜਾਣਾ।
ਇਹ ਭਵਰਾ ਰੰਗ ਬਦਲ ਲੈਣਾ, ਫਿਰ ਚਿੱਟਿਆਂ ਨੇ ਆ ਜਾਣਾ। ਭਵਰਾ ਨੇ ਰੰਗ ਬਦਲ ਲੈਣਾ, ਫਿਰ ਚਿੱਟਿਆਂ ਨੇ ਆ ਜਾਣਾ।
ਭਵਰਾਂ ਨੇ ਰੰਗ ਬਦਲ ਲੈਣਾ, ਫਿਰ ਚਿੱਟਿਆਂ ਨੇ ਆ ਜਾਣਾ। ਭਵਰਾਂ ਨੇ ਰੰਗ ਬਦਲ ਲੈਣਾ, ਫਿਰ ਚਿੱਟਿਆਂ ਨੇ ਆ ਜਾਣਾ।
ਕਾਲ ਭੁਚਾਲ ਜਦੋਂ ਚੱਲਿਆ, ਉਹ ਮਾਨ ਮਹਾਰੇ ਢਹਿ ਜਾਣਗੇ। ਹੰਸਾ ਕੇਲ ਕਰਿੰਦੜਿਆ ਕਿ ਬਾਜ ਅਚਿੰਤੇ ਪੈ ਜਾਣਗੇ।
ਹੰਸਾ ਕੇਲ ਕਰਿੰਦੜਿਆ ਬਾਜ ਅਚਿੰਤੇ ਪੈ ਜਾਣਗੇ। ਹੰਸਾ ਕੇਲ ਕਰਿੰਦੜਿਆ ਬਾਜ ਅਚਿੰਤੇ ਪੈ ਜਾਣਗੇ।
ਹੰਸਾ ਕੇਲ ਕਰਿੰਦੜਿਆ ਕਿ ਬਾਜ ਅਚਿੰਤੇ ਪੈ ਜਾਣਗੇ। ਹੰਸਾ ਕੇਲ ਕਰਿੰਦੜਿਆ ਕਿ ਬਾਜ ਅਚਿੰਤੇ ਪੈ ਜਾਣਗੇ।
ਹੰਸਾ ਕੇਲ ਕਰਿੰਦੜਿਆ ਬਾਜ ਅਚਿੰਤੇ ਪੈ ਜਾਣਗੇ। ਹੰਸਾ ਕੇਲ ਕਰਿੰਦੜਿਆ ਬਾਜ ਅਚਿੰਤੇ ਪੈ ਜਾਣਗੇ।
ਇਹ ਜਾਣੂ ਚਾਰ ਵੇਦ ਦਾ ਜੋ ਰਾਵਣ ਰਹਿ ਨਾ ਪਾਇਆ ਨਾ। ਜਾਣੂ ਚਾਰ ਵੇਦ ਦਾ ਜੋ ਰਾਵਣ ਵੀ ਰਹਿ ਪਾਇਆ ਨਾ।
ਰਾਵਣ ਚਾਰ ਵੇਦ ਦਾ ਜੋ ਰਾਵਣ ਵੀ ਰਹਿ ਪਾਇਆ ਨਾ। ਰਾਵਣ ਚਾਰ ਵੇਦ ਦਾ ਜੋ ਰਾਵਣ ਵੀ ਰਹਿ ਪਾਇਆ ਨਾ।
ਔੜਕ ਜੱਗ ਤੋਂ ਖਾਲੀ ਗਿਆ, ਹੱਥ ਵਿੱਚ ਕੁਝ ਵੀ ਆਇਆ ਨਾ। ਔੜਕ ਜੱਗ ਤੋਂ ਖਾਲੀ ਗਿਆ, ਹੱਥ ਵਿੱਚ ਕੁਝ ਵੀ ਆਇਆ ਨਾ।
ਔੜਕ ਜੱਗ ਤੋਂ ਖਾਲੀ ਗਿਆ, ਹੱਥ ਵਿੱਚ ਕੁਝ ਵੀ ਆਇਆ ਨਾ। ਔੜਕ ਜੱਗ ਤੋਂ ਖਾਲੀ ਗਿਆ, ਹੱਥ ਵਿੱਚ ਕੁਝ ਵੀ ਆਇਆ ਨਾ।
ਉਸਰੇ ਮਹਿਲ ਉਮੀਦਾਂ ਦੇ ਓਏ ਵਾਂਗਰ ਲੰਕਾ ਢਹਿ ਜਾਣਗੇ। ਹੰਸਾ ਕੇਲ ਕਰਿੰਦੜਿਆ ਕਿ ਬਾਜ ਅਚਿੰਤੇ ਪੈ ਜਾਣਗੇ।
ਹੰਸਾ ਕੇਲ ਕਰਿੰਦੜਿਆ ਬਾਜ ਅਚਿੰਤੇ ਪੈ ਜਾਣਗੇ। ਹੰਸਾ ਕੇਲ ਕਰੇਂਦੜਿਆ ਕੇ ਬਾਜ ਅਚਿੰਤੇ ਪੈ ਜਾਣਗੇ।
ਸੈਰ ਕਰੇਂਦਾ ਏ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ। ਸੈਰ ਕਰੇਂਦਾ ਏ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ।
ਸੈਰ ਕਰੇਂਦਾ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ। ਸੈਰ ਕਰੇਂਦਾ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ।
ਚੁੱਭਦੀ ਰੜਕ ਵੜੇਵਿਆਂ ਦੀ, ਵਿੱਚ ਗਦੇਲਿਆਂ ਦੇ ਤੈਨੂੰ। ਚੁੱਭਦੀ ਰੜਕ ਵੜੇਵਿਆਂ ਦੀ, ਵਿੱਚ ਗਦੇਲਿਆਂ ਦੇ ਤੈਨੂੰ।
ਚੁੱਭਦੀ ਰੜਕ ਵੜੇਵਿਆਂ ਦੀ, ਵਿੱਚ ਗਦੇਲਿਆਂ ਦੇ ਤੈਨੂੰ। ਚੁੱਭਦੀ ਰੜਕ ਵੜੇਵਿਆਂ ਦੀ, ਵਿੱਚ ਗਦੇਲਿਆਂ ਦੇ ਤੈਨੂੰ।
ਇਹ ਪਾਇਆ ਮਾਇਆ ਨਾਗਣੀ ਨੇ, ਵਿੱਚ ਝਮੇਲਿਆਂ ਦੇ ਤੈਨੂੰ। ਪਾਇਆ ਮਾਇਆ ਨਾਗਣੀ ਨੇ, ਵਿੱਚ ਝਮੇਲਿਆਂ ਦੇ ਤੈਨੂੰ।
ਪਾਇਆ ਮਾਇਆ ਨਾਗਣੀ ਨੇ, ਵਿੱਚ ਝਮੇਲਿਆਂ ਦੇ ਤੈਨੂੰ। ਪਾਇਆ ਮਾਇਆ ਨਾਗਣੀ ਨੇ, ਵਿੱਚ ਝਮੇਲਿਆਂ ਦੇ ਤੈਨੂੰ।
ਜਿੰਨਾ ਲਈ ਠੱਗੀਆਂ ਮਾਰ ਰਿਆਂ, ਓਏ ਕੱਢ ਲੋ ਕੱਢ ਲੋ ਕਹਿ ਜਾਣਗੇ। ਹੰਸਾ ਕੇਲ ਕਰਿੰਦੜਿਆ ਕੇ ਬਾਜੇ ਚਿੰਤੇ ਪੈ ਜਾਣਗੇ।
ਹੰਸਾ ਕੇਲ ਕਰਿੰਦੜਿਆ ਬਾਜੇ ਚਿੰਤੇ ਪੈ ਜਾਣਗੇ। ਹੰਸਾ ਕੇਲ ਕਰਿੰਦੜਿਆ ਬਾਜੇ ਚਿੰਤੇ ਪੈ ਜਾਣਗੇ।
ਹੰਸਾ ਕੇਲ ਕਰਿੰਦੜਿਆ ਕੇ ਬਾਜੇ ਚਿੰਤੇ ਪੈ ਜਾਣਗੇ। ਹੰਸਾ ਕੇਲ ਕਰਿੰਦੜਿਆ ਕੇ ਬਾਜੇ ਚਿੰਤੇ ਪੈ ਜਾਣਗੇ।
ਹੰਸਾ ਕੇਲ ਕਰਿੰਦੜਿਆ ਕੇ ਬਾਜੇ ਚਿੰਤੇ ਪੈ ਜਾਣਗੇ। ਹੰਸਾ ਕੇਲ ਕਰਿੰਦੜਿਆ ਬਾਜੇ ਚਿੰਤੇ ਪੈ ਜਾਣਗੇ।
ਸੈਰ ਕਰਿੰਦਾ ਏ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ। ਸੈਰ ਕਰਿੰਦਾ ਏ ਬਾਗਾਂ ਦੀ, ਉਹ ਪਿੰਜਰੇ ਪਾ ਕੇ ਲੈ ਜਾਣਗੇ।
ਸੈਰ ਕਰਿੰਦਾ ਬਾਗਾਂ ਦੀ, ਪਿੰਜਰੇ ਪਾ ਕੇ ਲੈ ਜਾਣਗੇ। ਸੈਰ ਕਰਿੰਦਾ ਬਾਗਾਂ ਦੀ, ਪਿੰਜਰੇ ਪਾ ਕੇ ਲੈ ਜਾਣਗੇ।